ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਨਵਾਂ ਬਲੌਗ ਸਟਾਰਟ ਕਰਦੇ ਹਾਂ। ਅੱਜ ਆਪਣੀ ਪਾਣੀ ਦੀ ਵਾਰੀ ਆ, ਦਿਨ ਮੰਗਲਵਾਰ। ਪਾਣੀ ਵੱਢ ਲਿਆ ਆਪਾਂ, ਖੋਲ੍ਹਿਆ ਇਹ ਨੱਕਾ ਤੇ ਨਾਲ ਹੀ ਲਾਈਟ ਆ ਰਹੀ ਹੈਗੀ। ਦੋ ਘੰਟੇ ਵਿੱਚ ਲਾਈਟ ਚੱਲ ਜੂ। ਲਾਈਟ ਨਾਲ ਆ ਇੱਕ ਬੇਰੀ ਵਾਲਾ ਕਿਆਰਾ ਤਾਂ ਭਰ ਗਿਆ, ਕਿਆਰਾ ਆਪਣਾ ਭਰ ਗਿਆ। ਉਹ ਸਿਰੇ ਵਾਲੇ 'ਚ ਨੱਕਾ ਕਰ ਰੱਖਿਆ। ਉਧਰ ਨਹਿਰ ਦਾ ਬਹੁਤ ਘੱਟ ਲੱਗਿਆ ਗਿਆ ਝੋਨੇ ਵੇਲੇ ਵੀ। ਪਰਲੀ ਪੱਟੀ ਤਾਂ ਨਹਿਰ ਦੀ ਲੱਗ ਗਈ ਸੀ ਇੱਕ ਦੋ ਵਾਰ, ਤੇ ਆ ਉਹ ਟਾਹਲੀ ਤਾਂ ਹੀ ਲੱਗਿਆ ਹੈਗਾ ਨਹਿਰ ਦਾ। ਇਹ 'ਚ ਪਹਿਲਾਂ ਬਹੁਤ ਲੱਗਿਆ ਇੱਥੇ ਤਾਂ, ਆਹ ਕਿੱਲੇ 'ਚ ਤਾਂ ਇੱਥੇ ਹੀ ਵੱਢ ਦਿੰਦੇ ਹੁੰਦੇ ਸੀ ਝੋਨੇ ਵੇਲੇ ਤਾਂ। ਉਹ ਸਿਰੇ ਤੇ ਨਹੀਂ ਲੱਗਿਆ, ਤਾਂ ਕਰਕੇ ਹੁਣ ਅੱਜ ਇੱਥੇ ਲਾ ਕੇ ਬੰਨਾ ਐਸੇ ਖਾਲ ਵਿੱਚ ਦੀ, ਮੋਟਰ ਵਾਲੇ ਖਾਲ ਵਿੱਚ ਦੀ ਉੱਥੇ ਸਿਰੇ ਤੇ ਲੈ ਕੇ ਜਾਵਾਂਗੇ ਪਾਣੀ। ਉਹ ਜੇ ਮੋਟਰ ਦਾ ਚੱਲੀ ਜਾਂਦਾ, ਸਿਰੇ ਤੇ ਦੋ ਕਿਆਰੇ ਲੱਗ ਜਾਣਗੇ। ਪਾਣੀ ਵੱਢ ਲਿਆਂਦਾ, ਉੱਥੇ ਆ ਗਿਆ। ਇੱਥੇ ਲਾਤਾ ਆਪਾਂ ਬੰਨਾ। ਆਹ ਕਿਆਰਾ ਗਿਆ ਭਰ ਤੇ ਮੋਟਰ ਵੀ ਚੱਲੀ ਜਾਂਦੀ ਆ। ਐਸਾ ਮੋਟਰ ਵਾਲਾ ਬੰਨਾ ਕੱਢਣਾ ਗਾ। ਜਦੋਂ ਪਾਣੀ ਆ ਗਿਆ ਇੱਥੇ ਤੇ ਆਹ ਬੰਨਾ ਕੱਢ ਦਾਂਗੇ ਆਪਾਂ। ਮੋਟਰ ਚੱਲੀ ਜਾਂਦੀ ਆ। ਪਰਲੀ ਪੱਟੀ ਲੱਗੀ ਹੋਈ ਆ ਰਹਿੰਦੀ ਸੀ, ਇਹ ਮਗਰੋਂ ਬੀਜੀ ਸੀਗੀ ਛੇ ਸੱਤ ਦਿਨ। ਇਹ ਹੋ ਗਈ ਛੱਬੀ ਦਿਨਾਂ ਦੀ। ਉਹ ਪਹਿਲਾਂ ਦੀ ਬੀਜੀ ਆ, ਉਹਦਾ ਵੱਟਾਂ ਢੱਕ ਗਈ। ਲਿਆਉਣਾ ਚੱਕ ਕੇ ਕਈ ਤੇ ਨਾਲ ਇਹਨੇ ਖਾਲ ਭਰ ਜੂਗਾ। ਉਹ ਵੀ ਆ ਗਿਆ ਪਾਣੀ ਇੱਥੇ। ਝੋਨੇ ਵੇਲੇ ਤਾਂ ਇੱਥੇ ਹੀ ਨੱਕਾ ਕਰ ਦਿੰਦੇ ਹੁੰਦੇ ਸੀਗੇ। ਆ ਉੱਥੇ ਤਾਂ ਹੀ ਡੇਢ ਕਿੱਲੇ ਦਾ ਕਿਆਰਾ ਸੀ ਤੇ ਇਹ 'ਚ ਹੀ ਪਈ ਜਾਂਦਾ। ਗਾਹਾਂ ਤਾਂ ਜਦੋਂ ਕੋਈ ਇਕੱਠੀ ਵਾਰੀ ਹੁੰਦੀ ਸੀਗੀ ਪੰਜ ਛੇ ਘੰਟੇ, ਉਦੋਂ ਲੈ ਕੇ ਜਾਂਦੇ ਹੁੰਦੇ ਸੀ। ਤਾਂ ਕਰਕੇ ਉਹ 'ਚ ਸਿਰੇ ਵਾਲੇ 'ਚ ਲਾਉਣੇ ਆ ਅੱਜ। ਆਈ ਜਾਂਦਾ ਪਾਣੀ, ਦੇਖਦੇ ਕਿੰਨਾ ਮਿੰਟਾਂ 'ਚ ਲੱਗਦਾ ਗਾ ਉੱਥੇ ਪਾਣੀ ਬੰਨੇ ਨਾਲ। ਆਪਾਂ ਵੱਢਿਆ ਗਾ ਇੱਕ ਪਚਵੰਜਾ ਤੇ। ਦੇਖਦੇ ਕਿੰਨੇ ਮਿੰਟਾਂ 'ਚ ਬੰਨੇ ਦੇ ਨਾਲ ਲੱਗੂਗਾ ਪਾਣੀ। ਕੋਈ ਤੇਰਾਂ ਮਿੰਟਾਂ 'ਚ ਪਾਣੀ ਲੱਗ ਗਿਆ ਇੱਥੇ ਆ ਕੇ। ਕਿੱਲਾ ਐਂ ਲੰਬਾਈ ਹੋ ਗਈ, ਦੋ ਕਿੱਲੇ ਉਵੇਂ ਹੋ ਗਈ, ਤਿੰਨ ਕਿੱਲੇ ਲੰਬਾਈ ਆ। ਥੋੜ੍ਹਾ ਜਿਹਾ ਹੋਰ ਭਰ ਜਾਣ ਤੇ ਫੇਰ ਕੱਢਾਂਗੇ ਇੱਥੋਂ। ਜਿਹੜਾ ਸਿੱਧਾ ਪਾਣੀ ਇੱਧਰ ਹੀ ਜਾਣ ਲੱਗ ਜੇ।
ਹੋਰ ਭਰ ਜਾਣ ਤੋਂ ਥੋੜ੍ਹਾ ਜਿਹਾ ਇਹਨੇ ਕੱਖ ਜਿਹਾ ਕੱਢਦੇ ਆ ਵਿੱਚੋਂ ਜਿਹੜਾ ਆਇਆ। ਕੇਰਾਂ ਵੀ ਪਾਣੀ ਖੜ੍ਹ ਜੇ ਗਿਆ, ਕੇਰਾਂ ਤਾਂ ਮੋਟਰ ਵਾਲੇ ਪਾਸਿਓਂ ਇੱਧਰ ਆਇਆ ਸੀ, ਹੁਣ ਹੌਲੀ ਹੌਲੀ ਤੁਰਨ ਲੱਗੂਗਾ। ਹੁਣ ਤੁਰਨ ਲੱਗ ਗਿਆ, ਕੇਰਾਂ ਤਾਂ ਖੜ੍ਹ ਗਿਆ ਸੀ ਪਾਣੀ। ਇੱਥੋਂ ਮੋੜ ਤੋਂ ਤੇ ਸਿਰੇ ਤੇ ਥੋੜ੍ਹਾ ਜਿਹਾ ਚੜ੍ਹਦਾ ਖਾਲ, ਮਗਰੋਂ ਆਹ ਖਾਲ ਰਹਿ ਗਿਆ ਨੀਵਾਂ ਉਹ ਪਰਲਾ। ਦੇਖਦੇ ਹਾਂ ਉੱਧਰ ਤਾਂ ਨਹੀਂ ਟੁੱਟਦਾ ਟੁੱਟਦਾ, ਹੁਣ ਜਾਣ ਲੱਗ ਗਿਆ। ਵੀ ਆਹ ਕਿਆਰਾ ਲੱਗਣ ਵਾਲਾ ਕਿੱਲੇ ਤੋਂ ਵੱਡਾ ਹੀ ਆ ਕਿਆਰਾ ਇਹ। ਨਹਿਰ ਦਾ ਤੇ ਮੋਟਰ ਦਾ ਚੱਲੀ ਜਾਂਦਾ, ਤਿੰਨ ਨੱਕੇ ਕਰ ਰੱਖਿਆ, ਦੋ ਨੱਕੇ, ਇੱਕ ਉਹ ਨੱਕਾ, ਇੱਕ ਆ ਪੈਪ ਤੇ ਇੱਕ ਆ ਨੱਕਾ, ਤਿੰਨ ਨੱਕੇ ਕਰ ਰੱਖਿਆ। ਨਹੀਂ ਖਾਲ ਚੜ੍ਹਦਾ ਸੀ ਤੇ ਲੱਗਣ ਵਾਲੀ ਹੈ ਲਗਭਗ। ਦੇਖਦੇ ਹਾਂ ਕਿੱਥੇ ਕੁ ਤਾਈਂ ਗਿਆ। ਇੱਧਰੋਂ ਕਿਵੇਂ ਕੁਛ ਆ। ਇੱਥੇ ਪਰਾਲੀ ਦੀਆਂ ਢੇਰੀਆਂ ਜਿਹੀਆਂ ਹੈਗੀਆਂ, ਤਵੀਆਂ ਨਾਲ ਉੱਚਾ ਨੀਵਾਂ ਹੋ ਗਿਆ। ਦੇਖਦੇ ਹਾਂ ਕਿੰਨਾ ਕੁ ਰਹਿ ਗਿਆ। ਲਓ ਵੀ ਅਗਲੇ ਦਿਨ ਦੀ ਸ਼ੁਰੂਆਤ ਹੋ ਗਈ। ਆਪਣਾ ਲਾਸਟ ਕਿਆਰਾ ਰਹਿ ਗਿਆ ਇੱਧਰ, ਉਹ ਲੱਗ ਗਿਆ ਜਿਹੜਾ ਕੱਲ੍ਹ ਰਹਿੰਦੇ ਸੀਗੇ ਕਿਆਰੇ। ਉਹ ਪਰਲਾ ਨਹਿਰ ਤੇ ਮੋਟਰ ਨਾਲ ਹੀ ਲੱਗ ਗਿਆ ਸੀ ਤੇ ਪੌਣਾ ਕਿਆਰਾ ਲੱਗ ਗਿਆ ਸੀਗਾ। ਕੱਲੀ ਲਾਈਟ ਨਾਲ ਲੇਟ ਗਈ ਕੱਲ੍ਹ, ਤੜਕੇ ਕੱਟ ਮਾਰ ਗਈ ਸੀ, ਇੱਥੇ ਤਾਂ ਹੀ ਆ ਲੱਗ ਗਿਆ। ਕਿਆਰੇ 'ਚ ਚੱਲੀ ਜਾਂਦਾ ਆਪਣੇ ਹੁਣ। ਇੱਧਰ ਤਾਂ ਪਹਿਲਾਂ ਦੀ ਲੱਗੀ ਹੋਈ ਆ ਆਪਣੀ, ਹੁਣ ਆਹ ਕਿਆਰੇ ਚੱਲੀ ਜਾਂਦਾ। ਵੱਟ ਤੋੜ ਰੱਖੀ ਆ, ਇਹ 'ਚ ਵੱਧ ਪੈ ਗਿਆ ਸੀ, ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਹੁਣ ਤੋਂ। ਤੇ ਪਰਲੇ ਕਿਆਰੇ 'ਚ ਇਹਨਾਂ 'ਚ ਕੱਢੀ ਜਾਂਦਾ ਪਾਣੀ, ਤੇ ਇੱਕੋ ਪਰਾਂ ਤੋੜ ਰੱਖੀ ਆ ਵੱਟ, ਆ ਵੀ ਲੱਗ ਹੀ ਜਾਊਗਾ ਕੱਲ੍ਹ ਨੂੰ, ਆਉਣ ਦੀ ਜ਼ਰੂਰਤ ਹੀ ਨਹੀਂ ਜੇ ਲਾਈਟ ਟਿਕੀ ਰਹੀ ਤਾਂ। ਤਾਂ ਅੱਜ ਲੱਗ ਜੂ ਇਹ। ਪਰਾਲੀ ਵਾਲੇ 'ਚ ਆ ਵੱਟ ਵਾਲਾ ਪੰਗਾ ਹੁੰਦਾ ਹੈਗਾ, ਵੱਟ ਉਹਦੀ ਟੁੱਟ ਜਾਂਦੀ ਹੈ ਜੇ ਨਾ ਠੱਪੀ ਹੋਵੇ ਨਾ ਵੱਟ, ਟੁੱਟ ਉਹਦੀ ਜਾਂਦੀ ਆ। ਉਹਦਾ ਕੇਰਾਂ ਸੁਪਰ ਸੀਡਰੋਂ ਵਾਹਿਆ ਸੀਗਾ, ਸੁਪਰ ਸੀਡਰ ਨਾਲ ਬਾਅਦ ਚ ਸੁਪਰ ਸੀਡਰ ਨਾਲ ਹੀ ਬੀਜੀ ਆ। ਇੱਥੇ ਤਾਂ ਹੀ ਆ ਗਿਆ। ਇੱਧਰੋਂ ਮੰਗ ਟੁੱਟੀ ਪਈ ਆ, ਉਹ ਦੂਜੇ ਕਿਆਰੇ ਚੋਂ ਨਿਕਲੀ ਜਾਂਦਾ, ਇਹ ਚੋਂ ਲਗਭਗ ਲੱਗ ਜੂਗਾ ਜੇ ਲਾਈਟ ਟਿਕੀ ਰਹੀ ਤਾਂ। ਵੱਟ ਦੇ ਆਰ ਪਾਰ ਸਿੰਮਣ ਲੱਗ ਜਾਂਦਾ ਪਾਣੀ, ਦੂਜੇ ਪਾਣੀ ਵੇਲੇ ਨੂੰ ਤਾਂ ਪੱਕ ਜਾਣਗੀਆਂ ਵੱਟਾਂ।
ਕਿਰਾਂ ਕੱਚੀਆਂ ਹੁੰਦੀਆਂ ਵੱਟਾਂ, ਦੂਜੇ ਪਾਣੀ ਨਾਲ ਪੱਕ ਜਾਣਗੀਆਂ। ਉਹ ਉੱਥੋਂ ਤੋੜ ਰੱਖੀ ਆ ਵੱਟ ਆਪਾਂ। ਆ ਤਵੀਆਂ ਮਾਰ ਬੈਠੇ ਤੇ ਤਵੀਆਂ ਨਾਲ ਉੱਚਾ ਨੀਵਾਂ ਹੋ ਗਿਆ। ਉੱਚਾ ਨੀਵਾਂ ਲੈਣ ਵਾਲਾ ਥਾਂ ਉੱਚਾ ਹੋ ਗਿਆ, ਜਿੱਥੇ ਪਰਾਲੀ ਦੀ ਲੈਣ ਸੀਗੀ ਉਹ ਥਾਂ ਉੱਚਾ ਹੋ ਗਿਆ ਤਵੀਆਂ ਦੇ ਕਰਕੇ। ਉੱਧਰੋਂ ਹੀ ਪਰਲੇ ਕਿਆਰੇ ਜਿਹੜਾ ਕੱਲ੍ਹ ਲੱਗਿਆ ਸੀ ਉਹ 'ਚ ਵੀ ਤੋੜਿਆ ਪਾਣੀ, ਉਹ 'ਚ ਵੀ ਖੜ੍ਹਾ ਸੀ ਅਜੇ। ਸਲਫਰ ਵੀ ਪਾਇਆ ਆਪਾਂ। ਦੇਖਦੇ ਹਾਂ ਲੱਗਦਾ ਕਿ ਰਹੂਗਾ, ਲੱਗ ਜਾਏ ਚੰਗੀ ਗੱਲ ਆ, ਨਹੀਂ ਵੱਡਾ ਕਿਆਰਾ ਦੁਬਾਰੇ ਭਰਨਾ ਪਊ। ਆਹ ਕਿਆਰਾ ਵੀ ਲੱਗ ਗਿਆ, ਦੌੜੀਆਂ 'ਚ ਰਹਿ ਗਈਆਂ, ਵੈਸੇ ਲੱਗ ਜਾਣਗੀਆਂ। ਲਾਈਟ ਜਾਣ 'ਚ ਵੀ ਹਜੇ ਪਏ ਆ ਵੀਹ ਮਿੰਟ, ਜਾਂ ਪੂਰਾ ਸੂਰਾ ਆਊਗਾ। ਜੇ ਉਹ ਪਰਲੇ ਕਿਆਰੇ 'ਚੋਂ ਵੱਟ ਨਾ ਤੋੜਦੇ ਫੇਰ ਨਹੀਂ ਲੱਗਦਾ ਸੀ। ਪਰਲੇ ਕਿਆਰਿਆਂ 'ਚ ਬਹੁਤ ਪਾਣੀ ਆਈ ਜਾਂਦਾ, ਉਹਨਾਂ 'ਚ ਵੱਧ ਪਿਆ ਲੱਗ ਗਿਆ। ਉਹ ਟਾਹਲੀ ਕਿੰਨੀ ਖੁੰਝ ਜਿਹੀ ਰਹਿ ਗਈ, ਜਦੋਂ ਉਹ ਖੁੰਝ 'ਤੇ ਜਾਊਗਾ ਦੌੜੀ ਤਾਂ ਆਟੋਮੈਟਿਕ ਹੀ ਭਰ ਜੂਗੀ। ਪਰਾਲੀ ਆ, ਪਾਣੀ ਥੱਲੇ ਦੀ ਫਿਰ ਜਾਂਦਾ। ਹੁਣ ਜਿਵੇਂ ਇੱਥੇ ਪੈਰ ਧਰਦੇ ਆ, ਪੈਰ ਖੁੱਭਦਾ, ਥੱਲੇ ਪਾਣੀ ਆ, ਕਿਉਂ ਥੱਲੇ ਦੀ ਫਿਰ ਜਾਂਦਾ ਪਰਾਲੀ ਦੇ ਪਾਣੀ। ਇੱਧਰੋਂ ਉੱਥੇ ਤੇ ਲੱਗ ਗਿਆ, ਦੌੜੀ ਰਹਿ ਗਈ ਤੇ ਉਹ ਖੁੰਝ ਰਹਿ ਗਈ। ਦੇਖਦੇ ਹਾਂ ਕਿੰਨਾ ਕੁ ਟਾਈਮ ਚੱਲੂਗਾ। ਲਓ ਵੀ ਕੋਰ ਲੱਗ ਗਈ ਆਪਣੀ ਸਾਰੀ। ਆ ਲਾਸਟ ਕਿਆਰਾ ਸੀ, ਇਹ ਵੀ ਭਰ ਗਿਆ। ਲਾਈਟ ਜਾਣ ਤੋਂ ਅੱਠ ਮਿੰਟ ਪਹਿਲਾਂ ਹੀ ਭਰ ਗਿਆ। ਥੋੜ੍ਹੀ ਜਿਹੀ ਦੌੜੀ ਰਹਿੰਦੀ ਆ ਇੱਥੇ, ਉਹ ਲੱਗ ਜੂਗੀ ਕਿਆਰਾ, ਕਿਉਂ ਮਗਰ ਪਾਣੀ ਬਹੁਤ ਆ। ਕੋਰ ਵਾਲਾ ਕੰਮ ਗਿਆ ਨਿਬੜ, ਹੁਣ ਸਪਰੇਹਾਂ ਦਾ ਸ਼ੁਰੂ। ਇਹ ਤੋਂ ਬਾਅਦ ਉੱਧਰ ਕਰਾਉਣੀ ਆ ਮੈਗਨੀਜ਼ ਤੇ ਯੂਰੀਆ ਦੀ ਸਪਰੇਅ, ਤੇ ਫੇਰ ਕਰਾਂਗੇ ਗੁੱਲੀ ਡੰਡੇ ਵਾਲੀ। ਇੱਧਰ ਉੱਧਰ ਤਾਂ ਕਰਤੀ ਸੀਗੀ ਆਪਾਂ ਸਟਾਰਟਿੰਗ ਤਾਂ ਕਿੱਦੇ ਦੀ ਕਰੀ ਆ ਗੁੱਲੀ ਡੰਡੇ ਵਾਲੀ ਸਪਰੇਅ ਦੀ, ਜਿਹੜੀ ਸੁੱਕੇ 'ਚ ਬੀਜੀ ਸੀ ਉਹ ਤੇ ਕਿੱਦੇ ਦੀ ਕਰਤੀ। ਹਫ਼ਤਾ ਦਸ ਦਿਨ ਹੋ ਗਏ ਸਪਰੇਅ ਕਰੀ ਨੂੰ। ਤੇ ਹੁਣ ਚੱਲਦੇ ਹਾਂ ਘਰਾਂ ਨੂੰ। ਇਸੇ ਵਲੋਗ ਨੂੰ ਇੱਥੇ ਹੀ ਕਰਦੇ ਹਾਂ ਸਮਾਪਤ। ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਵੱਧ ਤੋਂ ਵੱਧ ਸਪੋਰਟ ਕਰਿਓ ਵੀ। ਮਿਲਦੇ ਹਾਂ ਕਿਸੇ ਨਵੇਂ ਵਲੋਗ 'ਚ ਤੇ ਨਵੇਂ ਦਿਨ ਦੇ ਨਾਲ। ਸਤਿ ਸ੍ਰੀ ਅਕਾਲ ਜੀ।